ਐ ਨੀਚੇ ਨਾਲ ਨੂੰ ਕਿਹਾ ਤੁਹਾਨੂੰ।
ਕੱਟ ਸਿਰ ਪਰ ਨੂੰ ਦੇਖੀ ਨਾ ਬਾਈ, ਬੱਤੀਆਂ ਹੋ ਜਾਣਗੀਆਂ।
ਕਰਤਾ ਜਾਂ ਮੈਂ ਭੋਡਾ ਜਾ।
ਆ ਬੰਦਾ ਕਿਆ ਕਹਿੰਦਾ ਇਹ?
ਮੈਂ ਗਰੇਸ ਵਾਲਾ ਲੱਗਦਾ।
ਹਾਂ, ਆ ਬੰਦੇ ਨੇ ਵੀ ਠੰਡਾ ਪੀਣਾ।
ਇਹਨੂੰ ਵੀ ਬੁਲਾ ਰਹਿੰਦੇ ਆ ਠੰਡਾ। ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਤੇ ਅੱਜ ਲੱਗੇ ਬਾਈ ਆਪਣੇ ਪੰਜ ਸੌ ਪਝੱਤਰ ਦੀ ਛਤਰੀ ਖੋਲਣ, ਹੁੱਡ ਬੰਪਰ ਵੀ ਖੋਲਤਾ ਤਾ ਬਾਈ, ਅੱਜ ਹੁੱਡ ਦੀ ਵਾਰੀ ਆ ਗਈ, ਹੁੱਡ ਵੀ ਖੋਲ ਦੇਣੀ। ਪਹਿਲਾਂ ਤਾਂ ਇੱਧਰ ਬੰਦੇ ਨੂੰ ਮਿਲੋ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਮੈਂ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੱਕ ਲੈਣੇ ਗਰੀਬੀਆਂ ਸਾਰੇ ਕਹਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ। ਗਰੀਬੀਆਂ ਬਾਈ ਦੇਣੀਆਂ ਚੱਕ। ਇਹ ਹੁੱਡ ਆ ਜਿਹੜੀ ਇਹ ਆਮ
ਇਹ ਮੇਰੇ ਮਨ ਦੀ ਤਮੰਨਾ ਤੀ ਵੀ ਇਹ ਚੇਂਜ ਕਰ ਦੇਣੀ ਬਾਈ,
ਹਾਂ ਬਸ ਮੈਂ ਤਾਂ ਕਹਿੰਦਾ ਤਾਂ ਰਹਿਣ ਦੇ, ਪਰ ਚਲੋ ਸਭ ਦੀਆਂ ਸੁਣਨੀ ਚਾਹੀਦੀ ਹੈ।
ਕਰਾਲੀ ਅਸੀਂ ਬਾਈ ਪੁੱਛ ਕੇ ਵੀ ਆਏ ਤੇ ਇਹਦੇ ਨਾਲ ਤੁਹਾਨੂੰ ਦੱਸ ਦਿੰਦੇ ਬਾਈ, ਇਹਦੀ ਜਿਹੜੀ ਆ ਫਰੇਮ ਹੈ, ਫਰੇਮ ਵੀ ਖੁੱਲ ਜਾਣੀ, ਹੁੱਡ ਵੀ ਖੁੱਲ ਜਾਣੀ।
ਆ ਸਾਰਾ ਖੁੱਲ ਜਾਣਾ।
ਹਾਂ, ਉਹ ਕਹਿੰਦੇ ਤੇ ਵੀ ਜੇ ਤੁਸੀਂ ਆਪਣੀ ਕਿਸੇ ਨੂੰ ਦੇਣਾ ਚਾਹੁੰਦੇ ਜਾਂ ਵੇਚਣੀ ਚਾਹੁੰਦੇ ਆ ਤਾਂ ਵੀ ਦੱਸ ਦਿਓ, ਜੇ ਸਾਨੂੰ ਦੇਣੀ ਤਾਂ ਵੀ ਦੱਸ ਦਿਓ। ਇਸ ਤਾਂ ਕਹਿੰਦੇ ਵੀ ਤਕੜੀ ਛਤਰੀ ਜੇ ਕਿਸੇ ਨੇ ਲੈਣੀ ਹੋਵੇ ਲੈ ਵੀ ਸਕਦਾ ਨਾ।
ਚਲੋ ਬਾਈ, ਬਾਕੀ ਜੇ ਕਿਸੇ ਨੂੰ ਤੁਹਾਨੂੰ ਵੀ ਚਾਹੀਦੀ ਹੋਈ ਜਾਂ ਕਈ ਗੱਲਾਂ ਕੋਈ ਹੁੰਦਾ ਲੈਣ ਵਾਲਾ ਤਾਂ ਨੰਬਰ ਹੈਗਾ ਚੁਰਾਨਵੇਂ ਛੇ ਇਕੱਤੀ ਜ਼ੀਰੋ ਸਤਾਰਾਂ ਉੱਨੀ, ਤਾਂ ਦੱਸ ਵੀ ਦਿਓ।
ਹੂੰ ਛਤਰੀ ਹੈਗੀ ਬਾਈ ਵਧੀਆ, ਛਤਰੀ ਵਧੀਆ, ਨਾਲ ਫਰੇਮ ਬਾਈ ਆਪਾਂ ਨੇ ਖੋਲ ਦੇਣੀ ਹੇਠ ਵਾਲੀ ਤੇ ਉੱਪਰ ਵਾਲੀ ਆਹ ਖੋਲ ਦੇਣੀ, ਫਿਰ ਅਗਲੇ ਦੇ ਜੂ ਪੈਪ ਲੱਗਿਆ ਹੋਊਗਾ ਉਹਦੇ ਉੱਪਰ ਲੱਗ ਜਾਣੀ ਵਿਦ।
ਛਤਰੀ ਵਧੀਆ ਵਿਦ ਲਾਈਟਾਂ।
ਹਾਂ, ਆ ਸਾਰਾ ਕੁ ਬਾਈ ਜੋ ਨਾਲ ਹੈ ਉਹਦੇ ਦੇ ਦੇਣਾ, ਲਾਈਟਾਂ ਲੂਟਾਂ ਇੰਡੀ
ਲਾਈਟ ਅਸੀਂ ਕੋਈ ਨਹੀਂ ਖੋਲਣੀ ਵੀਰੇ,
ਲਾਈਟਾਂ, ਇੰਡੀਕੇਟਰ ਸਾਰਾ ਕੁਝ ਵਿੱਚੇ।
ਇੰਡੀਕੇਟਰ ਜੋ ਸਭ ਕੁਝ ਦੇ ਦੇਣਾ, ਠੀਕ ਨੇ ਆਪਣੇ।
ਸਿਰਫ ਡੈਕ ਰੱਖਣਾ ਸੀ
ਠੀਕ ਹਾਂ।
ਬਾਕੀ ਤੁਸੀਂ ਇਹਦੀ ਮਟਾਈ ਦੇਖ ਸਕਦੇ ਬਾਈ, ਇਹ ਰੀਜਨਲ ਵਾਲੀ ਆ, ਮੋਟੀ ਹੁੰਦੀ ਹੈ ਜਿਹੜੀ ਆਮ ਲਾਦੀ ਉਹ ਪਤਲੀ ਹੁੰਦੀ ਆ। ਆਹ ਚੀਜ਼ ਪੱਤੀ
ਨਾ, ਹੈਵੀ ਛਤਰੀ ਹੈ, ਠੀਕ ਨੇ।
ਹੈਵੀ ਛਤਰੀ ਹੈ। ਬਾਕੀ ਜੁੱਧ ਮਾਰਦੇ ਆ ਦੇਖਦੇ ਸਾਰੇ ਜਾਣੇ।
ਚਲੋ ਚੇਂਜਿੰਗ ਤਾਂ ਹੁੰਦੀ ਰਹਿੰਦੀ ਹੈ ਮਾੜੀ
ਹੁਣ ਹਥਿਆਰ ਹੈਗੇ ਪੂਰੇ।
ਹਾਂ, ਉਹ ਟਾਇਰ ਮੇਰੇ ਜਿੱਡੇ ਪਾਤੇ ਹੈ।
ਤੇਰੇ ਜਿੱਡੇ।
ਆ ਵੀ ਬਾਈ, ਮੇਰੀ ਲੱਤਾਂ ਜਿੱਡੇ ਤਾਂ ਹੈਗੇ ਆ।
ਹਾਂ, ਪਿੱਛੇ ਵਾਲੇ ਦੇਖਤਾ ਉਹਨੇ
ਹਾਂ, ਇਹਨਾਂ ਵਾਲਾ ਵੀ ਖੜਾ ਬਾਈ ਟਰੈਕਟਰ ਪਿੱਛੇ।
ਆ ਮੁੰਡੇ ਵਾਲਾ ਵੀ ਬਾਈ ਖੜਾ ਇੱਧਰ, ਮਨੇ ਵਾਲਾ।
ਇਹ
ਇਹ ਇਹ ਵੀ ਬਾਈ ਭਾਈ ਭਾਈ ਹੋ ਸਮਝ ਲਓ।
ਪੰਜ ਸੌ ਹਾਂ,
ਇਹ ਪੰਜ ਸੌ ਪਝੱਤਰ ਇਹ ਵੀ, ਇਹ ਡੀ ਆਈ ਮੀਨ।
ਇਹ ਸੱਤ ਮਾਡਲ ਆ ਚੌਦਾਂ ਸੌ।
ਹਾਂ, ਇਹ ਛੇ।
ਹਾਂ, ਇਹ ਬਾਈ ਜਿਹੜੀ ਆਹ ਚੀਜ਼ ਸਾਡੇ ਵਾਲੀ ਦਾ ਫਰਕ ਹੈ ਮੂਰੇ, ਇਹ ਹਾਈ ਟੀ ਈ ਸੀ ਹੈ, ਉਹ ਐਮ ਕੇ ਐਮ ਹੈ ਨਾ, ਉਹ ਉਹ ਫਰਕ ਹੈ।
ਹਾਂ ਉਹ
ਪਰ ਨਾ ਹੇਠਾਂ ਤਾਂ ਉਹੀ ਹੈ, ਇਹ ਐਮ ਕੇ ਐਮ ਨਹੀਂ ਹੈਗਾ।
ਹਾਂ, ਐਮ ਕੇ ਐਮ ਆ ਗਿਆ ਤਾਂ ਆ ਆ ਗਿਆ ਤਾਂ ਦੇਖ,
ਇਹ ਕਿਆ ਚੱਕਰ?
ਹਾਂ ਹਾਂ ਹਾਂ
ਆ ਦਿਖਾ ਦੇ। ਆ ਆ ਗੇਅਰ ਵਾਲਾ ਚੌੜਾ ਆ ਗਿਆ ਤਾਂ ਉਹਦਾ ਦੇਖ ਗੇਅਰ ਸਿੱਧਾ।
ਹਾਂ, ਗੇਅਰ ਵਾਲਾ ਆ ਗਿਆ ਤਾਂ ਬਾਕੀ ਆਹ ਚੀਜ਼ ਆ ਗਈ ਦੀ ਬਾਈ ਵਿੱਚ।
ਹਾਂ, ਉਹਦਾ ਦੇਖ ਗੇਅਰ ਵਾਲਾ,
ਪਤਾ ਕਿਆ ਹੈ ਬਾਈ, ਮੇਰੀ ਗੱਲ ਸੁਣ, ਇਹਦੇ ਨਾਲ ਮੈਨੂੰ ਜਗ੍ਹਾ ਵਧੀਆ ਲੱਗੀ, ਜਗ੍ਹਾ ਖਾਸੀ ਸੀਗੀ ਇਹਦੇ ਨਾਲ
ਹਾਂ,
ਉਹਦੇ ਦੇਖ ਜਾ ਕੇ ਗੇਅਰ ਗੱਭੇ ਸਿੱਧਾ ਏ।
ਥੋੜੀ ਜਿਹੀ। ਹਾਂ, ਥੋੜੀ ਜਗ੍ਹਾ ਘੱਟ ਲੱਗੀ।
ਇਹ ਵੀ ਫਰਕ ਹੈ। ਹਾਂ ਬਾਈ, ਇਹਦਾ ਗੇਅਰ ਸਿੱਧਾ ਮਨੇ, ਉਹੀ ਚੀਜ਼ ਦਾ ਫਰਕ ਆ ਗਿਆ ਤਾਂ।
ਹਾਂ, ਥੋੜੀ ਜਗ੍ਹਾ।
ਬਾਕੀ ਤਾਂ ਇਹ ਚ ਵੀ ਆ ਸੇਮ ਹੀ ਹੈ, ਇੱਕ ਪਾਵਰ ਆ ਗਿਆ ਤੇ ਇੱਕ ਗੇਅਰ ਸਿੱਧਾ ਆ ਗਿਆ ਤਾਂ, ਹੈਨਾ, ਪਾਵਰ ਤੇ ਇੱਕ ਗੇਅਰ ਸਿੱਧਾ
ਹਾਂ, ਮੇਨ ਪਾਵਰ ਪਾਵਰ ਦਾ ਤਾਂ ਸਵਾਲ ਇਹ ਥੋੜਾ ਕੈੜਾ ਮੁੜਦਾ ਬਾਈ।
ਕਰਾ ਲੈਣਾ ਆਪਾਂ ਨੇ ਇਹ ਵੀ।
ਹਾਂ,
ਚਲੋ ਫਿਰ ਜੁੱਧ ਮਾਰੀ ਛਤਰੀ, ਦੇਖਦੇ ਕਿਵੇਂ ਖੁੱਲਦੀ ਆ। ਆਹ
ਪਹਿਲਾਂ ਮੈਂ ਕਹਿੰਦਾ ਤਾਰਾਂ ਤੂਰਾਂ ਜੀਆਂ ਖੋਲਦੀ ਆ, ਤਾਰਾਂ ਖੋਲਣੀਆਂ ਪੈਣੀਆਂ ਸਾਰੀਆਂ।
ਤਾਰਾਂ ਵੀ ਖੋਲਣੀ ਪੈਣੀ ਆ। ਹਾਂ ਬਾਈ, ਤਾਰਾਂ ਤੂਰਾਂ ਖੋਲ ਕੇ ਹੁੱਡ ਹਮਨੇ ਚਾਬੀਆਂ ਲਿਆਓ ਹਥਿਆਰ। ਲੜਾਈ ਤਾਂ ਲੜ ਹੋਣੀ ਜੇ ਹਥਿਆਰ ਹੋਣਗੇ ਕੋਲ।
ਬਾਕੀ ਬਾਈ ਹਥਿਆਰ ਹੈਗੇ?
ਚਾਬੀਆਂ ਲੱਭ ਕੇ ਦਿਖਾ।
ਹਥਿਆਰ ਬਾਈ ਮੈਂ ਕਿਨੇ ਲਗੋ ਉੱਤੇ।
ਮੈਂ ਕਿਹਾ ਯਾਰ ਚਾਬੀਆਂ ਇਹਨਾਂ ਨਾ ਕਰ ਯਾਰ ਇੱਥੇ ਸਿੜ
ਇਹਨੂੰ ਕਹਿ ਤਾ ਪੱਚੀ ਪੱਚੀ ਵਜਾਵਾਂਗੇ, ਹਥਿਆਰ ਲੱਭ ਕੇ ਦਿਖਾ।
ਉਹ ਠੰਡਾ ਪਿਲਾ ਦੂੰਗਾ ਤੈਨੂੰ, ਚਾਬੀਆਂ ਲਿਆ।
ਪੱਚੀ ਪੱਚੀ ਪੰਜਾਹ ਹਥਿਆਰ ਲੱਭ ਕੇ ਦਿਖਾ, ਲੱਭੋ ਬਾਈ।
ਪੌੜੀਆਂ ਵਾਲੇ ਉਹ ਉਹਦੇ ਕਿੱਥੇ ਰੱਖ ਦੇ।
ਉਹ ਲਿਆ ਸ਼ਵਿੰਦਰ,
ਅਸ਼ਵਿੰਦਰ ਲਿਆ, ਮਾਮੇ ਦੇ ਮੁੰਡੇ ਦੇ ਕੰਮ ਲਈ ਆ।
ਮਾਮੇ ਦੇ ਮੁੰਡੇ ਤੇ ਕੰਮ ਲੈਣਾ ਬਾਈ, ਬਹੁਤ ਦੂਰ ਤੇ ਆਇਆ ਪਿਆ ਇਹ।
ਹਾਂ, ਤਾਂ ਕਿਹੜਾ ਦੌੜਾ ਇਹਨੂੰ।
ਬਾਕੀ ਬਾਈ ਇੱਕ ਵਾਰ ਹੁੱਡ ਤੁਹਾਨੂੰ ਥੱਲੇਦਾਰ ਕੇ ਵੀ ਦਿਖਾ ਦਿੰਦੇ, ਨਿੱਗਰ ਨਿੱਗਰ ਕਹਿੰਦੇ ਜੀ, ਨਿੱਗਰ ਹੁੱਡ ਹੈ। ਬਾਕੀ ਤੁਸੀਂ ਬਾਈ ਲੁੱਕ ਦੇਖ ਸਕਦੇ ਹੁੱਡ ਦੀ, ਜੋ ਹੈ ਸਭ ਕੁ ਨਾਲੇ ਨਾਲ ਹੈ। ਹਾਂ ਬਾਈ ਲੈ
ਬਸ ਆ ਤਾਰਾਂ ਹੀ ਖੁੱਲਣੀਆਂ ਲਾਈਟਾਂ ਨਾਲ ਤੇ।
ਹੈਂ
ਹਾਂ
ਬਾ ਤਾਰਾਂ ਖੋਲ, ਹਥਿਆਰ ਆ ਗਏ। ਵਾਹ ਤੇਰੇ ਮਾਮੇ ਦਾ ਮੁੰਡਾ ਹਥਿਆਰ ਲਿਆ, ਛੱਡ ਦੇ ਇੱਥੇ।
ਇਹਦੇ ਰੱਖ ਦੇ।
ਹੈ ਬਾਈ ਸਾਡੇ ਕੋਲ ਜੁਗਾੜੂ ਕੰਮ ਹੁੰਦਾ, ਇਹ ਲਾ ਕੇ ਦੇਖਣੇ ਵੀ ਕਿਹੜੀ ਲੱਗਦੀ ਹੈ।
ਇਹ ਨਹੀਂ ਸਾਨੂੰ ਪਤਾ ਕਿਹੜੇ ਨੰਬਰ ਲੱਗਣੀ ਆ।
ਇਹ ਆ ਇੰਨੇ ਲੈ ਆਏ, ਬਾਕੀ ਲਾ ਕੇ ਬਾਅਦ ਮੈਂ ਦੇਖੂਗੇ ਕਿਹੜੀ ਲੱਗਦੀ। ਹਾਂ
ਹਾਂ ਬਾਈ,
ਅਮਨੇ
ਹਾਂ
ਫੜਾਵਾਂ ਕਰ ਦੇਣਾ ਕੰਮ ਅੱਜ।
ਪਲਾਸ ਦੋ ਮੈਨੂੰ ਪਹਿਲਾਂ।
ਪਲਾਸ
ਤਾਰਾਂ ਇੱਕ ਤਾਂ ਸਾਰੀਆਂ ਇੱਧਰ ਤੇ ਲਾਗ ਤੇ ਵੜ ਦੇਣ ਯਾਰ, ਠੀਕ ਨੇ।
ਇਲੈਕਟ੍ਰੀਸ਼ਨ ਆਇਆ ਜੀ ਦੁਬਈ ਤੇ ਬੁਲਾਇਆ ਸਪੈਸ਼ਲ, ਇਹ ਬੁਰਜ ਖਲੀਫਾ ਪਰ ਜੋੜ ਲਾ ਕੇ ਆਇਆ ਤਾਂ।
ਦਵਾਈ ਦਵਾਈ ਦਾ ਕੋਈ ਪਤਾ ਨਹੀਂ, ਜਿਹਨੇ ਲਾਉਣੀ ਉਹਨੇ ਔਖਾ ਹੋਣਾ ਹੈ।
ਹਾਂ,
ਹਾਂ ਠੀਕ ਨੇ।
ਨਹੀਂ ਬਾਈ, ਲੱਗ ਜਾਣੀ ਤਾਰਾਂ ਵੀ।
ਨਹੀਂ ਨਹੀਂ ਮੇਰੀ ਗੱਲ ਸੁਣ, ਇਹ ਉੱਪਰ ਤੇ ਖੁੱਲਣੀ ਇਹ ਤੇਰੀ ਬਾਰਵਾਂ, ਆਹ ਹੁੱਡ ਉੱਪਰ ਤੇ ਜਾਣੀ ਨਾ ਪੱਤੀਆਂ ਦੇ ਬਾਰਵਾਂ।
ਕਿੱਥੇ ਤੇ
ਆਹ ਪੱਤੀਆਂ ਜਿਹੜੀਆਂ ਯਾਰ ਇਹਨਾਂ ਦੇ ਉੱਪਰ ਨਾਟ ਹੈ, ਇਹ ਉੱਪਰ ਵਾਲੀ ਉੱਪਰ ਚੱਕ ਹੋਣੀ ਫਿਰ ਬਾਅਦ।
ਪਰ ਵਾਲੀ ਉੱਪਰ ਚੱਕ ਹੋ ਜਾਣੀ ਹੈ ਨਾ ਫਿਰ ਵੀ ਇੱਥੇ।
ਹਾਂ ਦੇਖ ਕੇ ਹੁੱਡੇ ਖੋਲੋ, ਫਿਰ ਦੇਖੋ ਵੀ ਕਿਹੜੀ ਕਿਹੜੀ ਤਾਰ ਆ ਮੌਕੇ ਪਰੇ,
ਚੱਲ ਪਹਿਲਾਂ ਹੁੱਡੇ ਖੋਲੋ ਯਾਰ। ਲਿਆ
ਹੂੰ
ਕਿ ਨਹੀਂ ਚੜ ਜਾਓ ਮਗਰਾੜਾ ਪਰ ਕੀੜੀਆਂ ਮੰਗਣ।
ਹਥਿਆਰ ਦਵਾਂ ਬਾਈ? ਆ ਕਿਹੜੇ ਲਾ ਕੇ ਦੇਖ ਹੁਣ।
ਹੈਂ,
ਲਾ ਕੇ ਦੇਖੋ ਕਿਹੜੀ ਲੱਗਦੀ ਚਾਬੀ ਚੁੱਬੀ। ਆਹ ਨਹੀਂ ਖੁੱਲਣੀ।
ਆਹੀ ਲੱਗ ਗਈ। ਉਹ ਸੱਚਾ ਉੱਪਰ ਖੁੱਲਣੀ ਆ, ਉਲਟਾ ਕੰਮ ਚੱਲੀ ਜਾਂਦਾ।
ਹਾਂ ਉੱਪਰ ਵਾਲੇ ਪੱਤੀਆਂ।
ਹੋਰ ਚਾਬੀ ਦੋ।
ਹਾਂ ਹਾਂ ਇੱਕ ਹਥਿਆਰ ਵੇਲ ਹੋ ਗਿਆ ਬਾਈ। ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ।
ਨਹੀਂ ਨਹੀਂ, ਲੱਗ ਗਿਆ,
ਵਾਹ ਤੇਰੇ
ਲੱਗ ਗਿਆ, ਪਾਸ ਆ ਮਕੈਨਿਕ।
ਪਾਸਾ ਸੌ ਰੁਪਏ ਮਿਲੂਗਾ ਇਹਨੂੰ ਹੁਣ।
ਠੰਡੇ ਦੀ ਬੋਤਲ ਤਾਂ ਇਹਨੇ ਬਣਾਉਣੀ ਹੈ।
ਹਾਂ, ਉਹ ਲਿਆ ਬਾਈ, ਮੁੰਡਾ ਭੇਜ ਦੇ, ਜਾ ਲਿਆ ਠੰਡੇ ਦੇ ਬੋਤਲ।
ਉਹ ਲਿਆਓਗੇ ਨਹੀਂ ਠੰਡੇ ਠੁੰਡੇ ਤੇ ਕੋਈ ਚੱਕਰ ਨਹੀਂ ਹੈਗਾ, ਇਹਦਾ ਤੈਨੂੰ ਛੇੜੇ ਆਏ।
ਨਾ ਨਾ, ਪੰਜ ਸੌ ਰੁਪਇਆ ਮਿਲ ਗਿਆ, ਬਾਕੀ ਆਪਣੇ
ਆਹ ਮਾਮੇ ਦਾ ਮੁੰਡਾ ਦੇਖ ਕਿੰਨਾ ਦਿੱਤਾ ਇਹ ਠੰਡਾ ਮੀਨੂੰ ਗਾਲਾ ਹੈ।
ਪੰਜ ਸੌ ਰੁਪਇਆ ਮਿਲ ਗਿਆ, ਬਾਕੀ ਆਪਣੇ। ਹਾਂ, ਆਏ ਦੇਖ ਲੈ ਕਿ ਪੰਜ ਸੌ
ਹਾਂ
ਕਿਆ
ਰੁਪਏ ਚ ਚਾਰ ਦਿਹਾੜੀ ਲਾ ਦੇਣੀ ਆ।
ਚਾਰ ਦਿਹਾੜੀਆਂ ਲਾਉਣੀ ਹੈ, ਡੰਗਰ ਵਾਧੂ ਆ, ਕੱਖੇ ਪਾਉਣੇ ਹੁਣ। ਬਾਈ ਮੇਨ ਚਾਰ ਨਾਟ ਹੈ ਜਿਹੜੇ ਖੁੱਲਣੇ ਆ,
ਡੰਗਰਾਂ ਦਾ
ਸਬਜ਼ੀ ਦਾ ਕਿਹੜਾ ਯਾਰ
ਥੋੜੇ ਥੋੜੇ ਢਿੱਲੇ ਕਰ ਲਿਓ ਇੱਕ ਵਾਰ।
ਉੱਥੇ ਨਹੀਂ ਆਇਆ ਮੋਟਰਸਾਈਕਲ ਲੈ ਜਾ ਬਿੰਦਰ ਦੇ ਨਹੀਂ ਬਿੱਲੋ ਦੇ।
ਇਹ ਨਾਟ ਦੂਏ ਨਾਟ ਆ ਨਾ ਜਿਹੜੇ ਆਪਣੇ ਆਪ ਨਹੀਂ ਖੁੱਲਦੇ
ਆਹ ਸੀ ਟੀ ਹੰਡਰਡ।
ਬਾਈ, ਨਾਟ ਸੌਖੇ ਹੀ ਖੁੱਲ ਗਏ, ਬੰਪਰ ਮੰਗਣ ਅੜੇ ਨਹੀਂ ਹੈਗੇ। ਹੈ ਮੈਂ ਕਿ ਸੌਖਾ ਹੀ ਆ।
ਔਖੇ ਕਿ ਔਖੇ ਆ ਹੁਣ ਜਿਹੜੇ ਮੂਹਰੇ ਤੇ
ਉਹ ਪਿਛਲੇ ਔਖੇ ਆ।
ਆ ਪਿੱਛੇ ਵਾਲੇ ਔਖੇ ਹੈ ਮੇਨ।
ਛੱਡੀਆਂ।
ਇਹ ਬਾਈ ਲੈ, ਮੇਰਾ ਹੱਥ ਪਾ, ਮੇਰਾ ਹੱਥ ਪਤਲਾ ਹੈ।
ਦੇਵ ਦੇਵਰਾਜ ਮਿਸਤਰੀ ਆ ਗਿਆ, ਦੇਵਰਾਜ।
ਚਾਬੀ ਛੋਟੀ ਚਾਹੀਦੀ ਆ।
ਦੇਖੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਨੰਬਰ ਦੇ।
ਖੁੱਲੇ ਆ ਜਾਂਦੇ ਹਨਾ।
ਚਾਬੀ ਪੈਂਦੀ ਨਹੀਂ ਹੈਗੀ,
ਉਹ ਟਰੈਕਟਰ ਨੂੰ ਦੇਖਣਾ ਹੁਣ।
ਰੋਜ਼ ਨਹੀਂ ਨਾ ਪੈਣਾ।
ਉਹ ਚ ਦੇਖ, ਉਹ ਚ ਪਈ ਆ।
ਪਾਨਾ ਦੇ ਪਾਨਾ।
ਪਾਨਾ ਲੱਗ ਜੂਗਾ,
ਇਹਦਾ ਛੋਟਾ ਬੜਾ ਹੈ।
ਪਾਨਾ ਵਿੱਚ ਪੈ ਕੇ ਖੁੱਲ ਜਾਣੀ। ਅੱਜ ਵੀ ਸਾਡੇ ਜਗਾੜੂ ਕੰਮ ਹੈ ਬਾਈ, ਸਾਡੇ ਰੋਜ਼ ਦਾ ਹੀ ਜਗਾੜੂ ਕੰਮ ਹੈ। ਹੈ ਹੈਗਾ
ਹੂੰ ਹੂੰ।
ਚੌਦਾਂ ਪੰਦਰਾਂ ਦੀ ਹੈ। ਦਿਖਾਈ।
ਬਲਾਗੀ ਖੁੱਲ ਜਾਣ ਲੱਗ ਗਈ, ਲੱਗ ਗਈ।
ਲੱਗੀ।
ਹੂੰ ਹੂੰ ਪੱਕਾ
ਘੁੰਮਦਾ ਤਾਂ ਨਹੀਂ ਪਿੱਛੇ ਦੇ ਨਾਟਾ
ਨਾਟ ਹੁਣ ਸਾਨੂੰ ਨਹੀਂ ਪਤਾ, ਤੁਹਾਨੂੰ ਪਤਾ।
ਉਧਰ ਦੇਖ, ਮੈਂ ਤੈਨੂੰ ਪਤਾ ਹੋਣਾ।
ਹਾਂ ਮੈਂ ਕਿਹਾ
ਨਹੀਂ ਘੁੰਮਦਾ, ਨਹੀਂ ਘੁੰਮਦਾ ਨਹੀਂ ਹੈਗਾ।
ਬਾਈ ਇਹ ਜਿਹੜਾ ਡੈਕ ਲੱਗਿਆ ਪਿਆ ਆਪਣਾ ਦੇਖ ਲਓ, ਇੱਥੇ ਹਰ ਤਰ੍ਹਾਂ ਦੇ ਟਰੈਕਟਰ ਗੱਡੀਆਂ ਦੇ ਡੈਕ ਡੁੱਕ ਲੱਗੀ ਜਾਂਦੇ ਜਿਹੜੇ ਆ ਬਾਈ, ਵੂਫਰ
ਹੈ ਬਾਈ, ਇਹ ਨਟ ਫਿਰ ਵਧੀਆ ਲੱਗਦੇ ਓਰੀਜਨਲ, ਜਿਹੜੇ ਘੁੰਮਦੇ ਨਹੀਂ ਹੈਗੇ।
ਤਾਂ ਨਟ ਵਧੀਆ ਲੱਗੇ ਪਏ ਆ।
ਉਹਦੇ ਵਾਲੇ ਜਿਹਨੂੰ ਕਹਿੰਦੇ ਜਾਂਦੇ ਰਬੜ ਬੈਂਡ ਮੈਂ।
ਹਾਂ,
ਆਪਾਂ ਨਾ ਮੈਨੂੰ ਲੱਗਦਾ ਬਾਈ ਜਿਹੜਾ ਕੋਈ ਪੁਰਾਣਾ ਮੈਲ ਕਿਲਾ ਢਾਇਆ ਹੁੰਦਾ ਉਹਦੇ ਬਾਅਦ ਲੱਭਿਆ ਪਿਆ।
ਉਹ ਪਤਾ ਨਹੀਂ ਬਈ, ਟਰੈਕਟਰ ਜੇ ਮੈਂ ਤਾਂ ਆਪ ਦੇਖਿਆ ਆਪਣੇ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਇਹ,
ਕਾਫੀ ਪੁਰਾਣਾ ਲੱਗਦਾ ਤੂੰ ਤਾਂ ਹੀ ਤਾਂ ਕਹਿੰਦਾ ਜਿਹੜਾ ਕੋਈ ਮਕਬਰਾ ਢਾਇਆ ਹੁੰਦਾ ਪੁਰਾਣਾ ਉਹਦੇ ਬਾਅਦ ਨਿਕਲਿਆ ਪਿਆ ਲੱਗਦਾ ਹੈ।
ਸੌ ਦੋ ਸੌ ਸਾਲ ਪੁਰਾਣਾ।
ਹੂੰ
ਮੈਂ ਇੱਕ ਨੂੰ ਗਿਫਟ ਕਰ ਦੇਣਾ।
ਮੈਂ ਇਹਨੂੰ ਗਿਫਟ ਕਰ ਦੇਣਾ।
ਇੱਧਰ ਨੂੰ ਘੁੰਮਦਾ ਮੈਂ ਇੱਕ ਤਰ੍ਹਾਂ ਨਾਟਾ
ਨਹੀਂ ਘੁੰਮਦਾ ਅਗਲੇ ਪਾਰੇ ਅੰਦਰ ਪਿੱਛੇ
ਲਓ ਜੀ ਕੰਮ ਉਲਝ ਗਿਆ ਜ਼ਿਆਦਾ, ਤਾਰਾਂ ਨੇ ਕੰਮ ਉਲਝਾ ਲਿਆ। ਹਾਂ ਮੈਂ ਕਿਹਾ ਹੋ ਗਿਆ, ਜ਼ੋਰ ਲੱਗ ਗਿਆ। ਆ ਦੇ ਕਿੱਧਰ।
ਭਾਰੀ ਬਹੁਤ ਹੈ, ਭਾਰੀ ਬਹੁਤ ਹੈ।
ਹਾਂ ਇਲੈਕਟ੍ਰੀਸ਼ੀਅਨ ਤਾਰਾਂ ਫੜਦੇ ਤੇਰੇ ਹੱਥ ਮਿਰ ਜਾਣਾ ਨਹੀਂ।
ਉਹ ਬਾਈ ਵੱਢ ਨਹੀਂ ਹੁੰਦੀ ਬਾਈ, ਪਲਾਸ ਕੁੰਡਾ ਹੈ।
ਕੰਮ ਔਖਾ ਕਰਾ ਤਾ।
ਗਾਲਾ ਹੀ ਪਿੱਛੇ ਲੈ ਗਿਆ ਮੈਂ ਕਿਹਾ। ਟਿੱਗੀ ਉੱਥੇ।
ਕੋਈ ਨਹੀਂ, ਪਿੱਛੇ ਮੈਂ ਪਾ ਦਿੰਦਾ ਹੱਥ ਲਾ।
ਆ ਜਾਓ ਇੱਕ ਸਾਈਡ ਨੂੰ ਤਾਰ, ਆ ਜਾਓ ਮੂਹਰੇ ਨੂੰ ਤਾਰ ਲਓ।
ਆ ਵੱਢ ਹੋ ਗਈ, ਵੱਢ ਹੋ ਗਈ ਤਾਰ।
ਮੈਂ ਕਿਹਾ ਲਿਆ ਪਾਓ ਹੱਥ।
ਚੱਲ ਚੱਲ ਮੋਰੇ ਆ ਜਾ, ਹੱਥ ਚੱਕ ਲੈ, ਹੱਥ ਵੱਢ ਹੋ ਜਾਣਾ।
ਮੈਂ ਕਿਹਾ ਚਕਾਮ ਨੇ
ਹਟ ਜਾ, ਇੱਕ ਤਾਰ, ਦੋ ਤਾਰ ਹੋਰ ਹੈ।
ਕਿਹਾ ਯਾਰ ਆ ਕਹਿੰਦਾ ਇੱਕ ਤਾਰ ਹੋਰ ਹੈਗੀ, ਇਹਦੀ ਕਟਾਈ ਕਰ ਦੇਣੀ ਅਸੀਂ।
ਉਹ ਬਾਈ ਮੇਰੀ ਗਰਦਨ ਬੰਦਾ ਮਾਰੀ। ਉਹ ਵੱਢ ਹੋ ਗਈ, ਇੱਕ ਰਹਿ ਗਈ।
ਹਾਂ ਜੇ ਡੈਕ ਵਾਲੀ ਤਾਰ ਵੜਤੀ ਨਾ ਤੈਨੂੰ ਵੱਢਣਾ ਵਾੜ ਕੇ। ਇਸ਼ਵਿੰਦਰ ਥੱਲੇ ਆ, ਇਸ਼ਵਿੰਦਰ ਥੱਲੇ ਆ,
ਚੱਲ ਬਾਈ ਪਾ ਦੇ ਹੱਥ। ਮੋਰੇ ਆ ਜਾਓ, ਪਿੱਛੇ ਨਾ ਪੈ ਗਿਆ ਹੱਥ। ਮੋਰੇ ਆ ਜਾਓ।
ਇੱਧਰ ਨੂੰ ਲਿਆਇਓ
ਖੜ ਜਾ ਖੜਾ, ਸਿੱਧੀ ਕਰ, ਸਿੱਧੀ ਕਰ ਲੈ।
ਆਮਨੇ ਵਾਲੀ ਸਾਈਡ ਨੂੰ। ਮੈਂ ਇਸ਼ਵਿੰਦਰ ਤੈਨੂੰ ਮਗਰਾੜ ਬਚਾਉਣ ਨੂੰ ਕਿਹਾ ਤਾਂ ਮੈਂ।
ਐ ਨੀਚੇ ਨੂੰ ਕਿਹਾ ਤਾ।
ਭਾਈ
ਫੜ ਲਓ
ਲੈ ਵੀ ਲੜਾ।
ਹਾਂ
ਹਾਂ, ਕੀ ਕਰਦਾ?
ਆ ਗਿਆ ਲਿਆਏ ਭਾਈ ਤੁਸੀਂ ਤਕੜੀ ਵੱਟਾ ਘਰ ਖੜੀ ਇਹਨੂੰ ਲੈ।
ਚੱਕ ਦੋ ਲਾਈਟਾਂ ਨਾਲ ਤੀਆਂ ਜਿਹੜੀਆਂ ਉਹ ਵੀ ਬਈ
ਦੋ ਲਾਈਟਾਂ ਹੋਰ ਨਾਲ ਆ ਖੋਲ ਕੇ ਰੱਖਦੀ।
ਉਹ ਪਈਆਂ ਲਾਈਟਾਂ।
ਉਹ ਹੁਣ ਜ਼ਿਆਦਾ ਜੱਚਦਾ।
ਕੀ ਹੋ ਗਿਆ ਹੁਣ ਜ਼ਿਆਦਾ ਜੱਜਦਾ
ਛਤਰੀ ਛਤਰੀ ਖੋਲਦੇ ਤੇ
ਉਹ ਤੁਹਾਡੀ ਉਹ ਆਖਿਆ ਕਰਤਾ ਮੈਂ ਕਿਹਾ
ਨਹੀਂ ਕਰਦਾ ਲੜਾ।
ਹਾਂ ਆਇਆ ਹੁਣ ਥੱਲੇ ਹੁਣ
ਦੇਖੀ ਦੇਖਦਾ ਹੁਣ ਚੱਲ ਚੱਲ।
ਡੈਕ ਚੱਲਦਾ ਵਾਹ ਉਹ ਚੱਲਦਾ ਚੱਲਦਾ। ਉਹਨੇ ਕਿਆ ਕਰਤਾ ਇਹ
ਉਹ ਬਾਈ ਛਤਰੀ ਖੋਲਤੀ ਮੈਂ ਕਹਿੰਦੇ।
ਛਤਰੀ ਖੋਲਤੀ ਹੈ। ਆਹ ਪਈ ਆ ਹੁੱਡ ਬਾਈ ਦੇਖ ਲਓ। ਉਹਨੇ ਦੇਖ ਹੁਣ ਚੈੱਕ ਕਰਕੇ ਮੋਟਾਈ ਦੇਖ, ਜਦ ਦਿਖਦੀ ਹੁੰਦੀ ਆ। ਦੇਖੋ ਬਾਈ ਮੋਟਾਈ ਇਹਦੀ ਕਰੋ ਚੈੱਕ, ਆਮ ਦੀ ਐਡੀ ਨਹੀਂ ਹੈਗੀ ਦੇਖ।
ਨਾਲੇ ਹਿਲਦੀ ਵੀ ਨਹੀਂ ਹੈਗੀ
ਬਾਕੀ ਟੂਲ ਬਾਕਸ ਇਹਨੂੰ ਨਾਲ ਆ ਬਾਈ, ਸਮਾਨ ਰੱਖਣਾ ਜੇ ਕੋਈ ਵਿੱਚ ਰੱਖਣਾ।
ਬਾਈ। ਲਾਈਟਾਂ ਲੁੱਟਾਂ ਸਭ ਨਾਲ ਹੈ, ਇੰਡੀਕੇਟਰ ਸਭ ਚੱਲਦੇ
ਚਾਬੀ ਚੂਬੀ ਜੋ ਹੈ ਤੁਹਾਡੇ ਮੂਹਰੇ ਇਹ
ਆ ਦੇ।
ਆਹ ਸਮਾਨ। ਦੋ ਲਾਈਟਾਂ ਨਹੀਂ ਹੋਰ ਉਹ ਵੀ ਦਿਖਾ ਦਿਓ ਲਿਆ ਕੇ ਇਹਦੇ ਜਿਹੜੇ ਨਾਲ ਆ। ਜਸਵਿੰਦਰ ਲਿਆਈ ਜਾ ਕੇ।
ਪੁਸ਼ਪਿੰਦਰ ਬੁੱਗੇ ਜਾਂ ਠੰਡਾ ਪਾ ਦੇ।
ਉਹ ਪਈਆਂ। ਠੰਡਾ ਆ ਗਿਆ, ਠੰਡਾ ਲਿਆਇਆ ਕਹਿੰਦੇ ਮੁੰਡਾ।
ਹਾਂ, ਠੰਡਾ ਆ ਗਿਆ।
ਲੈ ਭਾਈ ਦੇਖੋ ਹੁਣ ਲੁੱਕ ਗਏ ਜੀ ਲਾਦੀ ਟਰੈਕਟਰ ਦੀ,
ਕੁੱਟਿਆ ਗੱਡੀ, ਕੁੱਟਿਆ ਗੱਡੀ ਓਏ।
ਕਰਤਾ ਜਾਂ ਮੈਂ ਭੋਡਾ ਜਾ।
ਉਹ ਵੜਦੇ ਹਾਂ, ਵੜਦੇ ਵੜਦੇ ਵੜਦੇ, ਹਾਂ ਵੜਦੇ। ਉਹਦੇ ਨੂੰ ਪਤਾ ਉੱਥੇ ਕੋਈ ਚੀਜ਼ ਲਾਈ ਨਹੀਂ ਹੈ ਤੇ ਵੜਦੇ ਨਹੀਂ, ਵੜਦੇ ਨਹੀਂ, ਵੜਦੇ ਨਹੀਂ।
ਮੇਨ ਬੰਦਾ ਤਾਂ ਹੁਣ ਆਇਆ ਯਾਰ।
ਉਹ ਆ ਬਾਈ ਅਮਨੇ ਨਾਲ ਦਾ ਕੁੱਤੀ ਯਾਰ ਨਾਲ ਦੀ ਇੱਕ ਵਿਚਾਰੀ ਮਰ ਗਈ ਤੇ ਪਹਿਲਾਂ ਲੈ ਕੇ ਫਿਰੇ ਕਰਦਾ।
ਜਿਹਦੀ ਪਹਿਲਾਂ ਕਾਲੀ ਆਪਾਂ ਨੇ ਦਿਖਾਈ ਤੀ ਉਹ, ਹਾਂ, ਜਿੱਦਣ ਭੈਣ ਨੇ ਜਾਣਾ ਤਾਂ ਬਈ ਦੂਏ ਦਿਨ ਉਸੇ ਰਾਤ ਨੂੰ ਮੰਨਦੀ ਉਹ ਬਰਾਤ ਚ।
ਬਲੈਕ ਕਲਰ ਹੈ। ਹਾਂ ਅੱਛਾ ਹਾਂ, ਮੈਂ ਕਿਹਾ ਜਿਹਾ ਲੱਗਦਾ ਘੈਂਟ ਲੱਗਦਾ।
ਮੈਂ ਕਹਿੰਦਾ
ਹੌਲੀ ਹੌਲੀ ਤੁਸੀਂ ਸਾਰਾ ਕੁਝ ਰਤਰਾ ਦਿਓ ਕਿ ਕਹੇ।
ਉਹ ਨਹੀਂ ਬਾਈ, ਇੱਕ ਗੱਲ ਹੈ, ਲੱਗਦੀ ਤਾਂ ਇਹ ਕਵਰ ਹੈ ਜਿੰਨਾ ਬੰਪਰ ਤੇ, ਪਰ ਬੰਪਰ ਨਾਲ ਹੋਰ ਜ਼ਿਆਦਾ ਵੜਦੇ ਨੇ।
ਉਹਨੇ ਬੰਪਰ ਤੇ ਬਿਨਾ ਕਿਆ ਲੱਗਦਾ ਜਮਦੂਤ। ਕਹਿੰਦੇ ਠੰਡਾ ਵੀ ਆ ਗਿਆ, ਕਹਿੰਦੇ ਲਾਈਟ ਧੋਖਾ ਦੇਗੀ, ਕਹਿੰਦੇ ਗੱਲ ਨਾ ਥੋੜਾ ਜਿਹਾ ਹੈ ਨਹੀਂ।
ਜਮਰੂਦ ਬਾਈ ਹੈ ਠੰਡਾ ਆ ਗਿਆ ਮੇਰੇ। ਹਾਂ ਨਹੀਂ, ਆ ਦੇਖ ਕਰਤਾ, ਹੋ ਗਿਆ ਠੰਡਾ।
ਨਹੀਂ, ਠੀਕ ਹੈ,
ਠੰਡਾ ਹੈ।
ਹੋ ਗਿਆ ਠੰਡਾ। ਆ ਗਈ ਲਾਈਟ ਹੈਗੀ?
ਲਾਈਟ ਨਹੀਂ ਆਈ, ਉਹ ਫਰਿੱਜ 'ਚ ਰੱਖਤਾ ਤਾਂ ਠੰਡਾ ਤਾਂ ਹੈਗਾ ਤਾਂ।
ਲਾਈਟ ਨਹੀਂ ਹੈਗੀ।
ਇਹ ਠੰਡਾ ਤਾਂ ਹੈਗਾ ਤਾਂ ਹੈ।
ਲਿਆ ਬਾਈ ਕਰ।
ਮੈਂ ਕਹਿੰਦਾ ਨੇ ਜ਼ੋਰ ਬਹੁਤ ਮਾਰਿਆ ਬਾਈ, ਛਤਰੀ ਖੋਲਤੀ। ਆਹ ਚੀਜ਼ ਦੀ ਗੱਲ ਕਰਦੇ ਨੇ ਵੀ ਆਪਾਂ ਫਰੇਮ ਨਾਲ ਆ ਬਾਈ, ਇਹ ਇਹਦੇ ਜਿਹਦੇ ਜੂ ਪੈਪ ਲੱਗਿਆ ਪਿਆ ਉਹਦੇ ਪਰ ਸਿੱਧੀ ਫਿੱਟ ਹੋ ਜਾਣੀ ਬਾਈ।
ਲੈ ਉਹ ਠੰਡਾ ਕਰ।
ਇਹ ਭਾਜੀ ਸਿਰੇ ਦੇ ਦੂਗੇ, ਬਹੁਤੀ ਮਹਿੰਗੀ ਨਹੀਂ ਲਾਣੀ ਨਾ ਆਪਾਂ ਨੇ ਅੜਨਾ ਹੈ। ਜੇ ਕਿਸੇ ਨੇ ਕੰਮ ਸਾਰਨਾ ਨਹੀਂ ਤਾਂ ਅਸੀਂ ਵਿੱਚੇ ਦੇ ਆਉਣੀ। ਦੋ ਦਿਨ ਦਾ ਟਾਈਮ, ਅਸੀਂ ਦੋ ਦਿਨ ਤੱਕ ਬਾਈ ਛਤਰੀ ਲਵਾ ਕੇ ਲਿਆਉਣੀ ਹੈ। ਤਾਂ ਕਰਕੇ ਅਸੀਂ ਪਹਿਲਾਂ ਤਾਰ ਕੇ ਇੱਕ ਵਾਰ ਦਿਖਾਤੀ, ਨਹੀਂ ਤਾਂ ਅਸੀਂ ਜਾਣ ਲੱਗੇ ਫਿਰ ਨਾਲੇ ਲੈ ਜਾਣੀ ਉੱਥੇ ਦੇ ਆਉਣੀ ਉਹਨਾਂ ਨੂੰ।
ਹਾਂ, ਉਹ ਐਂ ਲੱਗਦਾ ਜਿੱਕਣਾ ਇਹ ਭਜਾਉਣ ਵਾਲਾ ਹੁੰਦਾ ਜ਼ੋਰ ਵਾਲਾ।
ਉਹਨਾਂ ਕਿਹਾ ਹਾਂ ਰੇਸ ਵਾਲਾ।
ਇੱਕਣੇ ਨਹੀਂ ਹੁੰਦੇ ਬਾਈ ਉਹ ਹਨਾ,
ਉਹ ਵੀ ਨਿਸ਼ੂ ਵਾਲਾ
ਹਾਂ ਸਹੀ ਗੱਲ ਹੈ ਬਾਈ, ਕਿਹੋ ਜਿਹਾ ਲੱਗਦਾ ਦੇਖੋ।
ਇੱਕਣੇ ਨਹੀਂ ਹੁੰਦੇ ਹੈਗੇ ਨਾ।
ਸਾਡੇ ਬਾਪੂ ਨੇ ਹੁਣ ਗਰਮ ਹੋ ਜਾਣਾ, ਉਹਨੇ ਕਹਿਣਾ ਕੋਈ ਛੱਡੂਗੇ ਵੀ ਹੈ ਉਹਨੇ।
ਤਾਂ ਹੀ ਤਾਂ ਇਹਦੇ ਘਰ ਰੱਖਣੀ ਹੈ।
ਬਾਈ ਮੈਂ
ਬਾਈ ਇਹ ਤਾਂ ਹੀ ਛਤਰੀ ਖੋਲ ਕੇ ਆਮਨੇ ਦੇ ਘਰ ਰੱਖੀ ਹੈ, ਬਾਪੂ ਨੇ ਘਰ ਦਾ ਸਮਾਨ ਜਾਂ ਤਾਂ ਤਰ ਕੇ ਰੱਖੀ ਜਾਂਦੇ, ਉਹ ਕਹੀ ਜਾਂਦਾ।
ਇਹ ਵੀਡੀਓ
ਇਹ ਵੀਡੀਓ ਬਾਪੂ ਨੇ ਵੀ ਦੇਖਣੀ, ਉਹ ਵੀ ਰੋਜ਼ ਦੇਖਦਾ ਏ।
ਹਾਂ ਦੇਖਦਾ ਬਾਪੂ ਨੇ ਪਤਾ ਕਿਆ ਕਹਿਣਾ, ਉਹਨੇ ਕਹਿਣਾ ਲਾ ਲਾ ਕੇ ਘਰ ਰੱਖੀ ਜਾਂਦੇ ਆ, ਹੌਲੀ ਹੌਲੀ ਹੁਣ ਸਮਾਨ ਇਕੱਲੇ ਇਕੱਲੇ ਦੇ ਘਰ ਖੋਲੇ ਕਰਦਾ ਏ।
ਹਾਂ ਡੇਲੀ ਵੀਡੀਓ
ਠੀਕ ਨੀ?
ਬਾਈ, ਆਪਾਂ ਛਤਰੀ ਅੰਦਰ ਲੁਕਾ ਦੇਣੀ ਇਹ।
ਆਮਨੇ ਦੇ ਘਰ ਤਾਂ ਖੋਲੀਏ ਕਿ ਤੇਰੇ ਬਾਪੂ ਨੂੰ ਪਸੰਦ ਆ ਰਵੇ, ਉਹ ਵੀ ਲਾ ਸਕਦਾ।
ਹਾਂ, ਉਹ ਵੀ ਲਾ ਸਕਦਾ।
ਠੀਕ ਨੀ? ਫਾਇਦਾ ਹੋ ਸਕਦਾ ਆਪਣਾ।
ਆ ਬੰਦਾ ਕਿਆ ਕਹਿੰਦਾ ਇਹ?
ਮੈਂ ਗਰੇਸ ਵਾਲਾ ਲੱਗਦਾ,
ਹਾਂ, ਆ ਬੰਦੇ ਨੇ ਵੀ ਠੰਡਾ ਪੀਣਾ।
ਇਹਨੂੰ ਵੀ ਬੁਲਾ ਰਹਿੰਦੇ ਆ ਠੰਡਾ।
ਗਰਮੀ ਲੱਗਦੀ ਹੈ ਨਾ। ਹੂੰ, ਉਹ ਲਾਈਟ ਨਹੀਂ ਹੈਗੀ, ਪੱਖੇ ਫਿਰ ਗਰਮ ਹਵਾ ਮਾਰਦੇ ਆ।
ਆਹ ਦੇਖੋ ਕਹਿੰਦੇ ਉਹਦਾ ਟਾਈਮ ਆਉਣਾ ਬਸ ਏਸੀਆਂ ਦਾ, ਬਸ ਉਹਦੀ ਵੇਟ ਹੋ ਰਹੀ ਹੈ।
ਉਹਦੀ ਸਰਵਿਸ ਕਰਾ ਲੈਣੀ ਬਾਈ, ਆਪਣੇ ਬੰਦੇ ਨੂੰ ਕਹਿ ਦੇਣਾ, ਉਹਨੂੰ ਪਹਿਲਾਂ ਹੀ ਕਹਿ ਦੇਣਾ ਉਹਨੇ ਤਾਂ ਵਾਰੀ ਆਉਣੀ ਦੋ ਮਹੀਨੇ ਤੱਕ।
ਹੂੰ ਹੂੰ
ਉਹ ਉਹਨੂੰ ਕਹਿ ਬਾਈ ਹੁੱਡੇ ਚ ਕਰ ਦੇ ਨਾਲ। ਆ ਚੱਕ ਲਈ ਹੈ।
ਆਉਣੇ ਕੰਡਾ ਕਿੰਨਾ ਹੈ? ਹੌਲੀ ਹੋ।
ਨਾ ਨਾ, ਭਾਰੀ ਆ ਇਹ, ਹੋਊਗੀ ਦੋ ਕੁਇੰਟਲ
ਹਾਂ ਨਾ ਉਹ ਤਾਂ ਭਾਰੀ ਹੈ।
ਭਾਰੀ ਹੈ ਹੋਊਗੀ। ਮੈਂ ਕਿਹਾ ਵੀਹ ਵੀਹ ਪੱਚੀ ਵੀਹ ਪੱਚੀ।
ਤੇਰੇ ਤੇਰੇ ਸਕੂਟਰੀ ਬਲਵਾ ਦੀ ਹੈ।
ਹਾਂ, ਸਕੂਟਰੀ ਪਰ ਲਵਾ ਨਾ, ਬੋਲਟ ਪਰ ਹੁਣ ਬੋਲਟ ਪਰ ਬੋਲਟ ਪਰ ਲਵਾ ਦੇ ਹੁਣ। ਉਹ ਐਂ ਕਰ ਸਿੰਦਰ, ਉਹ ਮੋਟਰਸਾਈਕਲ ਕੱਢ ਦੇ ਇੱਕ। ਚੱਕ ਫਿਰ ਪਰ ਹੁਣ ਦੇਖੀ ਨਾ ਬਾਈ, ਬੱਤੀਆਂ ਹੋ ਜਾਣਗੀਆਂ ਲੱਗੀਆਂ।
ਲਓ ਬਾਈ ਹੁੱਡ ਟਿਕਾਣੇ ਰੱਖ ਦੇਣੀ।
ਇੱਡੀ ਕੰਮ ਕਰਦਾ ਉਹ।
ਆਹ ਲਾਈਟਾਂ ਪਈਆਂ, ਇਹ ਵੀ ਚੱਕਣੀਆਂ।
ਆ ਘੁੰਮ ਜਾ ਇੱਧਰ, ਚੱਲ ਚੱਲ ਚੱਲ।
ਹਮਨੇ ਜਾਂ ਮੀਂਹ ਆ ਗਿਆ ਨਾ ਸਿਰ ਪਰ ਲਈ ਰੱਖ।
ਖੜ ਜਾ, ਉਰੇ ਨਹੀਂ, ਉਰੇ ਨਹੀਂ, ਉਰੇ ਲਾ ਦੇ ਢੋਲ ਤੋਂ। ਕਿੱਦਾਂ ਲਾਉਣੀ? ਏਦਾਂ। ਹਾਂ, ਖੜੀ ਕਰਕੇ ਚੱਲ ਜਾ, ਦੇਖੀ।
ਆ ਗਈ ਲੋਟ?
ਹੂੰ, ਆ ਜਾ ਬਾਹਰ ਆ।
ਬਸ ਠੀਕ ਹੈ।
ਇੱਧਰ ਤੇ ਚੱਕ ਮਾਰੀ ਹੁਣ।
ਲੋ ਜੀ ਬਾਈ, ਅੱਜ ਆਏ ਵੇ ਘੁੰਮਣ ਮਨਸੂਏ ਪਿੰਡ ਕੰਨੀ ਨੂੰ। ਮਨਾ ਬਾਈ ਬਹੁਤ ਟਾਈਮ ਬਾਅਦ ਟੱਕਰਿਆ ਤੇ ਕੰਮ ਅੱਜ ਲੈਣਾ ਇਹਨੂੰ ਪਹਿਲਾਂ ਹੀ ਦੱਸਤਾ।
ਸਤਿ ਸ਼੍ਰੀ ਅਕਾਲ ਜੀ।
ਮਾਮੇ ਦਾ ਮੁੰਡਾ ਵੀ ਇਹਦਾ ਆਇਆ ਵੇ।
ਸਤਿ ਸ਼੍ਰੀ ਅਕਾਲ ਵੀਰ।
ਕਿਆ ਹਾਲ ਆ ਬਾਈ?
ਵਧੀਆ।
ਕਹਿੰਦੇ ਬੋਲਟ ਚੱਕੀ ਫਿਰਦੇ, ਦੇਖਿਓ ਕਿਆ ਗੱਲ ਹੈ, ਸੌਦਾ ਮਾਰ ਲਿਆ ਕਿਸੇ ਪਾਸੇ?
ਨਹੀਂ ਨਹੀਂ ਬਾਈ, ਇਹ ਬਸ ਆਪਣੇ ਇਹ ਇਹ ਆਪਣੇ ਹੱਥਾਂ 'ਚ ਆ ਕੇ ਆਪਣਾ ਹੀ ਆ ਹਜੇ।
ਹਾਂ, ਕਿ ਹੁਣ ਇਹ ਤੁਹਾਡੇ ਹੱਥ 'ਚ ਆ ਗਿਆ, ਹੁਣ ਤੁਹਾਡਾ ਹੀ ਹੈ। ਹਟਦਾ ਨਹੀਂ ਮੁੰਡਾ। ਹੁਣ ਮੈਂ ਦੇਖਿਆ ਦੋ ਕੁ ਦਿਨ ਤੇ ਵੀ ਸਕੂਟਰੀ ਬੰਦ ਜੀ ਹੋਈ ਵੀ ਹੈ, ਕਿਆ ਚੱਕਰ ਆ?
ਹਾਂ, ਸਕੂਟਰੀ ਮੋਟਰਸਾਈਕਲ ਬੰਦ ਕਰਤਾ।
ਬਾ ਹੁਣ ਆਪਣੇ ਕੋਲੇ ਐ,
ਹੂੰ,
ਪੁੱਠੇ ਪੁੱਠੇ ਗੇਅਰ ਵਾਲਾ ਚੱਕ ਲਿਆ ਬਾਈ।
ਛੱਡਣਾ ਨਹੀਂ।
ਨਾਲੇ ਪੁੱਠੇ ਗਏ ਨਾਲ। ਵੈਸੇ ਬਾਈ ਜਿੰਨੇ ਤਾਂ ਚਲਾਉਣਾ ਪਹਿਲੀ ਵਾਰ, ਥੋੜਾ ਜਿਹਾ ਬੰਦਾ ਉਲਝਦਾ ਇੱਕ ਵਾਰ, ਕਿਉਂਕਿ ਆਹ ਚੀਜ਼ ਦੱਬ ਹੋਈ ਜਾਂਦੀ ਬਾਈ ਬ੍ਰੇਕ ਦੇ ਭੁਲੇਖੇ।
ਹੂੰ। ਉਹ ਮੈਨੂੰ ਮੈਨੂੰ ਉੱਪਰ ਹੀ ਲੱਗਿਆ, ਸਕੂਟਰੀ ਤਾਂ ਚਲਾਉਂਦਾ ਤਾਂ ਮੈਂ, ਉਹਨੂੰ ਕਿਹੜੇ ਗੇਅਰ ਹੁੰਦੇ ਆ?
ਹਾਂ, ਨਹੀਂ ਨਹੀਂ, ਜਦ ਬਾਜ਼ਾਰ ਬਜ਼ੂਰ ਮੈਂ ਜਾਣਾ ਫੇਰ ਤੈਨੂੰ ਪਤਾ ਲੱਗਣਾ, ਇਹ ਤਾਂ ਗੱਬੇ ਬੰਦ ਕਰਨਾ ਬਾਜ਼ਾਰ ਤੇ।
ਨਹੀਂ ਉੱਥੇ ਨਹੀਂ ਨਹੀਂ
ਪੱਕੀ ਗੱਲ ਆ ਨਾ, ਫੇਰ ਤੈਨੂੰ ਪਤਾ ਲੱਗਣਾ ਸਿੱਧੇ ਵਾਲਾ ਨਹੀਂ ਬੰਦ ਹੁੰਦਾ, ਇਹ ਬੰਦ ਹੁੰਦਾ ਇਹ।
ਗੱਲ ਸਹੀ, ਪੱਕੀ ਗੱਲ ਹੈ। ਹਾਂ, ਕੋਈ ਉਹ ਟ੍ਰੇਨਡ ਬੰਦਾ ਹੀ ਚਲਾ ਸਕਦਾ ਇਹਨੂੰ।
ਨਹੀਂ ਬਾਈ, ਬਾਜ਼ਾਰ ਮਾ ਨਹੀਂ ਲੈ ਕੇ ਜਾਣਾ, ਬਾਜ਼ਾਰ ਮਾ ਸਕੂਟਰੀ, ਬਾਜ਼ਾਰ ਮਾ ਸਕੂਟਰੀ ਕਾਮਯਾਬ ਬਾਈ। ਸਕੂਟਰੀ ਸੀ ਹੰਡਰਡ ਹੈਗਾ ਆਪਣੇ ਕੋਲ, ਉਹ ਦੋ ਹੀ ਲੈ ਜਾਣੇ।
ਆਪਣੇ ਜੇ ਸਲਫ ਹੋਵੇ ਫੇਰ ਨਜ਼ਾਰਾ ਇਹਨੂੰ।
ਹਾਂ, ਸਲਫ ਇਹਨੂੰ ਆਉਂਦੇ ਹੀ ਤੇ ਉਸ ਟਾਈਮ
ਮੇਰੇ ਸਿਟੀ ਹੰਡਰਡ ਦੀ ਖੋਲ ਕੇ ਲਾ ਲਓ ਸਲਫ।
ਉਹਦੀ।
ਹਾਂ, ਜੇ ਲਾਉਣੀ ਹੈ
ਹਾਂ, ਇਹਦੀ ਲਾ ਲੈਂਦੇ ਬਾਈ। ਆ ਲੱਗਣੀ ਆ।
ਆ ਲੱਗਣਾ ਬਾਈਗਾ, ਹੈ ਕੁੱਤਾ ਜਿਹਾ ਲੱਗਣਾ ਛੋਟਾ ਜਿਹਾ। ਉਹ ਕਿੰਨੀ ਹੈ ਇਹਨੂੰ ਆ ਦੇਖ ਨਾ ਮੜੀ ਜੀ ਉਹ।
ਹਾਂ, ਇੱਕ ਉਰੇ ਤੇ ਖੋਲ ਕੇ। ਹਾਂ, ਹੂੰ,
ਆਉਣ ਤਾਂ ਬੜੀ ਲੱਗੂਗੀ।
ਪਰ ਨਹੀਂ ਬਾਈ, ਇਹ ਜਿਹੜੀਆਂ ਹੁਣ ਅੱਜ ਕੱਲ ਸਲਫ ਆ ਗਈਆਂ ਨਾ, ਇਹ ਹਾਈ ਸਪੀਡ ਆ ਗਈਆਂ।
ਹਾਈ ਸਪੀਡ ਆ ਗਈ।
ਅੱਗੇ ਹੁੰਦੇ ਲੋ ਸਪੀਡ, ਹੁਣ ਹਾਈ ਸਪੀਡ ਹੈ ਤਾਂ ਮਾੜੇ ਜੇ ਦਾਬਰੀ ਹਰੇਕ ਚਰੇ ਕੇ ਕਰ ਦਿੰਦੇ ਜਿਹੜੇ ਕੰਮ ਲੋਟ ਹੋ ਜਾਂਦਾ।
ਮੈਂ ਕਹਿੰਦਾ ਜਿਆਦਾ ਆਉਂਦੇ ਤੇ ਅੱਠ ਨੌ ਦਸ ਚ ਆਉਂਦੀ ਸੀ ਸੈਲਫ ਬੋਲਟਾਂ ਨੂੰ ਕਿ ਨਹੀਂ? ਨਹੀਂ ਨਹੀਂ, ਹੁਣ ਆਉਣ
ਨਹੀਂ ਯਾਰ, ਹੁਣ ਆਉਣ ਲੱਗੀ ਆ ਇਲੈਕਟਰਾ ਨੂੰ ਆਉਂਦੀ, ਜਿਹੜੇ ਹੁਣ ਆਏ ਆ ਜਿੱਕਣਾ ਜਿਹੜੇ ਦੋ ਸੀਟਾਂ ਵਾਲੇ ਹੁਣ
ਉਹਨਾਂ ਨੂੰ ਆਉਂਦੀ ਸੀ। ਹੂੰ, ਉਹ ਕਲਾਸਿਕ ਕਲਾਸਿਕ
ਕਲਾਸਿਕ ਕਲਾਸਿਕ ਨੂੰ ਆਉਣ ਲੱਗੀ ਆ, ਇਲੈਕਟਰ ਨੂੰ ਵੀ ਆਉਂਦੀ ਹੈ।
ਨਾ ਇਲੈਕਟ੍ਰਿਕ ਨੂੰ ਵੀ ਆਉਂਦੀ। ਹਾਂ,
ਬਾਕੀ ਬਾਈ ਸ਼ੌਂਕ ਨਾਲ ਚੱਲਦੇ ਵੀ ਅੱਜ ਕੱਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਚਲਾਨ ਬਹੁਤ ਅੱਜ ਕੱਲ ਇਹ ਚੀਜ਼ ਦੇ।
ਚਲਾਨ ਬਹੁਤ ਆ ਬਾਈ।
ਜਿੱਥੇ ਪੁਲਿਸ ਵਾਲਿਆਂ ਨੂੰ ਦੇਖ ਗਿਆ ਐਂ ਕਹਿੰਦੇ ਆ ਗਿਆ, ਆ ਗਏ ਨੋਟ, ਆ ਗਏ ਨੋਟ, ਆ ਗਏ।
ਆ ਜਾ ਆ ਜਾ,
ਰੋਟੀ ਦਾ ਹੀ ਲੋਕ ਹੈ ਦੁਪਹਿਰ ਦੀ ਤਾਂ।
ਚਲਾਨ ਵੀ ਦੇਖ ਲੈ ਕਿੰਨੇ ਹੋਣੇ ਨੰਬਰ ਪਲੇਟਾਂ ਦਾ।
ਹੂੰ, ਨੰਬਰ ਪਲੇਟਾਂ ਦਾ ਬਾਈ ਇਹਦੇ ਦਾ ਆਏ ਆ ਵੀ ਕੋਈ ਨਾ ਕੋਈ ਨਿਕਲੇ ਜਾਣਾ।
ਪਰ ਆਇਆ ਆਇਆ ਵੀਰ। ਹੂੰ
ਹਾਂ,
ਸਾਦਾ ਰੱਖੀਏ ਫੇਰ ਤਾਂ ਮੋਟਰਸਾਈਕਲ ਲੈ ਫੇਰ ਤਾਂ।
ਹੁਣ ਸਲਾਂਸਰ ਸਾਇਲੈਂਟ ਵਾਲਾ ਏ, ਡਬਲ ਜਾਲੀ ਵਾਲਾ ਏ।
ਹੂੰ ਹੂੰ
ਹੂੰ
ਇਹ ਤਾਂ ਸਲਾਂਸਰ ਤਾਂ ਚੱਲ ਬਚ ਜੂਗੇ।
ਆਮਨੇ ਗੱਲ ਸੁਣ ਲੈ, ਤੂੰ ਜੋ ਮਰਜ਼ੀ ਕਹੀ ਜਾ, ਇਹਦਾ ਵੀ ਚਲਾਨ ਹੈ ਹੈਗਾ ਨਾ ਬਾਈ।
ਹਾਂ,
ਉਹ ਜਮੇ ਗੁੰਗਾ ਹੁੰਦਾ ਏ, ਉਹਦਾ ਫੇਰ ਫਾਇਦਾ ਕੀ ਜੇ
ਹਾਂ, ਉਹ ਤਾਂ ਬਾਈ ਉਸ
ਉਹ ਆ ਤਾਂ ਸਲਾਂਸਰ ਹੀ ਨਹੀਂ ਹੁੰਦਾ, ਉਹ ਤਾਂ ਦੂਆ ਹੁੰਦਾ।
ਗੁੰਗਾ ਰੱਖੇ। ਹਾਂ, ਕੰਪਨੀ ਵਾਲਾ
ਉਸ ਟਾਈਮ ਜੇ ਪਹਿਲਾਂ ਸਲਾਂਸਰ ਐ ਨਾ ਦੂਜੇ ਆਉਂਦੇ ਤੇ ਮੈਨੂੰ ਲੱਗਦਾ ਖਾਲੀ।
ਬਾਈ ਕਹਿ ਵੀ ਜਿਹੜੇ ਆਹ ਓਰੀਜਨਲ ਪਏ ਹੁੰਦੇ ਨੇ, ਇਹਨੂੰ ਜਰ ਨਹੀਂ ਪੈਂਦੀ ਆਹ ਚੀਜ਼।
ਹੂੰ,
ਜਿਹੜੇ ਆਪਾਂ ਬਾਹਰ ਮੰਨ ਲੈ ਕੇ ਪਾ ਲੈਂਦੇ, ਉਹਨੂੰ ਜਰ ਪੈ ਜਾਂਦੀ। ਜਿਹੜੇ ਉਹ ਦਸ ਮਾਡਲ ਹੈ, ਉਦਾਂ ਦਾ ਉਦਾਂ ਦਾ ਹੀ ਪਿਆ ਏ ਖੜਾ ਤਾਂ।
ਖੜਾ ਤਾਂ ਬਾਈ ਆਦੇ ਟਾਇਰ ਦੇਖ, ਜਿੱਕਣਾ ਤੇਰੇ ਵਾਲਾ ਮੋਟਰਸਾਈਕਲ ਤਾਂ।
ਹਾਂ, ਜਿੱਦਾਂ ਬਾਈ ਮੇਰਾ ਮੋਟਰਸਾਈਕਲ ਖੜਾ ਤਾਂ ਫਿਰ ਤੇੜਾਂ ਪੜ ਜਾਂਦੀਆਂ।
ਹੁਣ ਇਹ ਟਾਇਰ ਲਾਏ ਚੇਂਜ ਕਰਾਉਣੇ ਆ, ਲੋਡ ਕਰਾਉਣਾ ਬਾਈ ਐਨ।
ਹੂੰ, ਜਿੱਥੇ ਬਾਈ ਅਸੀਂ ਖੜੇ ਲੋਕੇਸ਼ਨ ਬਹੁਤ ਵਧੀਆ ਉਰੇ, ਕੋਈ ਨਹੀਂ ਆਉਂਦਾ ਹੈਗਾ।
ਮੌਸਮ ਸਾਨੂੰ ਦੇਖ ਕੇ ਰੱਬ ਨੇ ਆਪਣੇ ਆਪ ਠੰਡਾ ਜਿਹਾ ਕਰਤਾ ਵੀ ਮੁੰਡੇ ਕਾਲੇ ਨਾ ਹੋ ਜਵੇ।
ਹਾਂ, ਆਹ ਮੁੰਡੇ ਦਾ ਜ਼ਿਆਦਾ ਯਾਰ।
ਧੁੱਪ ਤਾਂ ਨਹੀਂ ਹੈਗੀ, ਦੇਖ ਲੈ।
ਨਹੀਂ ਨਿਕਲੇ ਤਾਂ ਹੀ ਕਹਿੰਦਾ ਧੁੱਪ ਨਹੀਂ ਹੈਗੀ, ਮੈਂ ਤਾਂ ਆਉਣਾ ਬਾਹਰ।
ਨਹੀਂ ਬਾਈ, ਉਦਾਂ ਪਹਿਲਾਂ ਧੁੱਪ ਦੀ, ਜੱਦੇ ਅਸੀਂ ਉਰੇ ਆ ਕੇ ਖੜੇ ਆ ਧੁੱਪ ਖਤਮ ਹੋ ਗਈ, ਠੰਡਾ ਮੌਸਮ ਹੋ ਗਿਆ ਕਿ ਨਹੀਂ? ਚੱਲੀਏ ਫਿਰ।
ਨਾਲੇ ਬਾਈ ਤੈਨੂੰ ਵਧਾਈਆਂ ਟਰੈਕਟਰ ਦੀਆਂ ਬਹੁਤ ਬਹੁਤ।
ਤੈਨੂੰ ਵੀ ਬਾਈ ਵਧਾਈ ਆ, ਘੁੰਮਣ ਜੋਗੇ ਹੋ ਗਏ ਹੁਣ ਕਿਤੇ।
ਬਾਈ ਘੁੰਮਣ ਜੋਗੇ ਹੋ ਗਏ।
ਟਾਇਰ ਠੀਕ ਹੈ?
ਟਾਇਰ ਓਕੇ ਬਾਈ, ਹੁਣ ਜਾ ਕੇ ਦੇਖਣੇ, ਮੈਂ ਵੀਡੀਓ 'ਚ ਦੇਖੇ ਤੇ ਕੱਲ, ਤਾਂ ਹੀ ਤੈਨੂੰ ਫੋਨ ਕਰਿਆ।
ਹਾਂ ਠੀਕ ਲੱਗੇ।
ਹਾਂ ਟਾਇਰ ਠੀਕ ਹੈ।
ਉਹ ਸਾਨੂੰ ਐਂ ਦਾ ਵੀ ਇੱਕ ਵਾਰ ਪੈਂਦੇ ਪਵਾ ਕੇ ਪਾਸੇ ਕਰੀਏ ਕਿ ਨਹੀਂ?
ਆ ਨਾਲੇ ਪੰਜ ਸੌ ਪਝੱਤਰ ਪੰਜ ਸੌ ਪਝੱਤਰ ਦੋ ਭਾਈ ਹੋ ਗਏ,
ਉਹ ਬਾਈ ਹੁਣ ਪਿੰਡ ਸਾਡੇ ਕਈ ਹੋ ਗਏ।
ਇੱਕ ਮੇਰੇ ਕੋਲ ਆ, ਇੱਕ ਤੇਰੇ ਕੋਲ, ਇੱਕ ਜੱਗਾ ਲਿਆਇਆ।
ਹਾਂ ਐਂ ਤਾਂ ਉਹਨੇ ਟਰੈਕਟਰ ਕੋਈ ਵੀ ਲੈ ਲਿਆ ਜਾਂ ਮਾੜਾ ਮੋਟਾ ਮੋਡੀਫਿਕੇਸ਼ਨ ਹੋ ਗਿਆ ਫਿਰ ਟੌਰ ਬਣ ਜਾਂਦੀ ਹੈ ਕਿ ਨਹੀਂ?
ਉਹ ਤਾਂ ਮੰਨ ਜਾਂਦੀ ਆ।
ਤਾਂ ਬੰਪਰ ਬੁੰਪਰ ਜਿਹਾ ਲੱਗਣਾ ਹੈ, ਇੰਨਾ ਕੁ ਤਾਂ ਕਰਾਉਣਾ ਵੀ ਪੈਂਦਾ ਬਾਈ, ਤਾਂ ਹੀ ਨਜ਼ਾਰਾ ਹੁੰਦਾ ਫਿਰ।
ਹਾਂ ਇੰਨਾ ਕੁ ਤਾਂ ਬਾਈ ਤਾਂ ਪੈਸੇ ਲਾਏ ਆ।
ਹਾਂ ਇਹ ਤਾਂ ਹੈ। ਚੱਲ
ਟਰੈਕਟਰ ਸਾਫ ਮਿਲ ਗਿਆ ਯਾਰ, ਟਰੈਕਟਰ ਐਨ ਆਂਡੇ ਵਰਗਾ ਪਿਆ।
ਬਾਕੀ ਬਾਈ ਇਸ਼ਵਿੰਦਰ ਨੂੰ ਵੀ ਦਿਖਾ ਰਹਿਣਾ ਅੱਜ, ਚੱਲਦੇ ਘਰ ਨੂੰ।
ਇਹ।